ਸ਼ਾਂਤੀ ਦੇਵੀ ਚੈਰੀਟੇਬਲ ਹਸਪਤਾਲ ਬਟਾਲਾ ਵੱਲੋਂ ਲਗਾਇਆ ਗਿਆ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ। ਪੰਜ ਸੌ ਮਰੀਜ਼ਾਂ ਦਾ ਕੀਤਾ ਗਿਆ ਫ੍ਰੀ ਚੈੱਕਅਪ, ਦਿੱਤੀਆਂ ਮੁਫਤ ਦਵਾਈਆਂ ਅਤੇ ਵੰਡੀਆਂ ਲੋੜਵੰਦਾਂ ਨੂੰ ਐਨਕਾਂ। ਇੱਕ ਸੌ ਵੀਹ ਮਰੀਜ਼ਾਂ ਦੇ ਮੁਫਤ ਕੀਤੇ ਜਾਣਗੇ ਅੱਖਾਂ ਦੇ ਆਪਰੇਸ਼ਨ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਪਾਲਕ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅੱਜ ਸਥਾਨਕ ਸ਼ਾਂਤੀ ਦੇਵੀ ਚੈਰੀਟੇਬਲ ਹਸਪਤਾਲ ਬਟਾਲਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸਤਿਕਾਰਯੋਗ ਸ਼ਾਂਤੀ ਦੇਵੀ ਜੀ ਦੀ ਪੰਦਰਵੀਂ ਬਰਸੀ ਮੌਕੇ ਅੱਖਾਂ ਦਾ ਮੁਫਤ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ। ਕੈਂਪ ਦੀ ਸ਼ੁਰੂਆਤ ਪੰਡਤ ਜੀ ਵੱਲੋਂ ਮੰਤਰਾਂ ਉਚਾਰਨ ਦੇ ਨਾਲ ਹਵਨ ਕਰਕੇ ਚੇਅਰਪਰਸਨ ਸ਼੍ਰੀਮਤੀ ਮੀਨਾ ਚਾਂਡੇ ਜੀ ਅਤੇ ਸਮੁੱਚੀ ਮੈਨੇਜਮੈਂਟ ਟੀਮ ਦੀ ਅਗਵਾਈ 'ਚ ਕੀਤੀ ਗਈ। ਅੱਖਾਂ ਦੇ ਸਪੈਸ਼ਲਿਸਟ ਡਾਕਟਰ ਮਨਦੀਪ ਕੌਰ ਜੀ ਵੱਲੋਂ ਆਏ ਹੋਏ ਸਾਰੇ ਪੇਸ਼ੈਂਟਸ ਦਾ ਬਹੁਤ ਹੀ ਤਸੱਲੀ ਨਾਲ ਜਿੱਥੇ ਚੈੱਕਅਪ ਕੀਤਾ ਗਿਆ, ਉੱਥੇ ਹੀ ਉਹਨਾਂ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਸ਼ਾਂਤੀ ਦੇਵੀ ਹਸਪੀਟਲ ਬਟਾਲਾ ਵੱਲੋਂ ਜੋ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ, ਉਹ ਵਾਕਈ ਕਾਬਿਲੇ ਤਾਰੀਫ ਹੈ, ਕਿਉਂਕਿ ਇਹਨਾਂ ਕੈਂਪਾਂ ਰਾਹੀਂ ਹੀ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ। ਡਾਕਟਰ ਬਲਵਿੰਦਰ ਸਰਕਾਰੀਆ ਜੀ, ਪ੍ਰੈਜ਼ੀਡੈਂਟ ਇਨਰਵੀਲ ਕਲੱਬ ਬਟਾਲਾ, ਜੋ ਕਿ ਕੁੜੀਆਂ ਨੂੰ ਸਿਲਾਈ ਸਿਖਾ ਕੇ ਆਪਣੇ ਪੈਰਾਂ ਤੇ ਖੜ੍ਹੇ ਕਰਦਾ ਹੈ, ਅੱਜ ਉਹਨਾਂ ਵੱਲੋਂ ਇਸ ਕੈਂਪ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਪਰ ਕਹਿੰਦੇ ਨੇ ਨਾ ਕਿ ਜੋ ਲੋਕਾਂ ਨੂੰ ਸੈਲਫ ਇੰਡੀਪੈਂਡੈਂਟ ਬਣਾਉਂਦਾ ਹੋਏ, ਉਹ ਆਰਾਮ ਨਾਲ ਕਦੇ ਨਹੀਂ ਬਹਿ ਸਕਦਾ। ਅੱਜ ਕੈਂਪ 'ਚ ਵੀ ਇਨਰਵੀਲ ਕਲੱਬ ਦੀਆਂ ਆਈਆਂ ਹੋਈਆਂ ਸਾਰੀਆਂ ਮਹਿਲਾਵਾਂ ਵੱਲੋਂ ਪੂਰੇ ਕੈਂਪ 'ਚ ਦੂਸਰਿਆਂ ਦੇ ਦਰਦ ਨੂੰ ਆਪਣਾ ਸਮਝਦੇ ਹੋਏ ਬਜ਼ੁਰਗਾਂ ਦੇ ਨਾਲ ਨਾਲ ਜਾ ਕੇ ਉਹਨਾਂ ਦਾ ਚੈੱਕਅਪ ਕਰਵਾਇਆ ਗਿਆ ਅਤੇ ਸਮੂਹ ਹਸਪੀਟਲ ਸਟਾਫ, ਸ਼੍ਰੀਮਤੀ ਮੀਨਾ ਚਾਂਡੇ ਜੀ ਅਤੇ ਸਮੁੱਚੀ ਮੈਨੇਜਮੈਂਟ ਟੀਮ ਨੂੰ ਇਹ ਕੈਂਪ ਸਕਸੈਸਫੁਲ ਹੋਣ ਲਈ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਦਿੱਤੀਆਂ। ਕੈਂਪ 'ਚ ਆਏ ਹੋਏ ਸਾਰੇ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਹਸਪੀਟਲ ਦੀ ਮੈਨੇਜਮੈਂਟ ਟੀਮ ਵੱਲੋਂ ਸਿਰੋਪਾ ਪਾ ਕੇ ਜਿੱਥੇ ਸਨਮਾਨਿਤ ਕੀਤਾ, ਉੱਥੇ ਹੀ ਇਸ ਕੈਂਪ ਵਿੱਚ ਆਪਣੀ ਹਾਜ਼ਰੀ ਭਰਨ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ ਅਤੇ ਅੱਖਾਂ ਦੇ ਚੈੱਕਅਪ ਕਰਨ ਆਈ ਸਿਵਲ ਹਸਪਤਾਲ ਦੀ ਟੀਮ ਦਾ ਵੀ ਬਹੁਤ ਹੀ ਸਤਿਕਾਰ ਕੀਤਾ ਗਿਆ। ਕੈਂਪ ਵਿੱਚ ਆਏ ਹੋਏ ਸਾਰੇ ਮਰੀਜ਼ਾਂ ਲਈ ਲੰਗਰ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ। ਆਓ ਸੁਣਦੇ ਹਾਂ ਹਸਪੀਟਲ ਦੀ ਮੈਨੇਜਮੈਂਟ ਟੀਮ ਅਤੇ ਆਏ ਹੋਏ ਮੁੱਖ ਮਹਿਮਾਨਾਂ ਦੀ ਜ਼ੁਬਾਨੀ ਕੀ ਹੈ ਕਹਿਣਾ ਉਹਨਾਂ ਦਾ ਇਸ ਕੈਂਪ ਬਾਰੇ ਤੇ ਸਤਿਕਾਰਯੋਗ ਭੈਣ ਜੀ ਸ਼ਾਂਤੀ ਦੇਵੀ ਜੀ ਬਾਰੇ।
ਮੈਂ ਮੀਨਾ ਚਾਂਡੇ, ਚੇਅਰਮੈਨ, ਸ਼ਾਂਤੀ ਦੇਵੀ ਹਸਪੀਟਲ ਬਟਾਲਾ। ਅਸੀਂ ਅੱਜ ਇੱਥੇ ਅੱਖਾਂ ਦਾ ਇੱਕ ਕੈਂਪ ਲਗਾਇਆ ਹੈ, ਜਿਹਦੇ 'ਚ ਫ੍ਰੀ ਦਵਾਈਆਂ, ਫ੍ਰੀ ਐਨਕਾਂ ਤੇ ਫ੍ਰੀ ਆਪਰੇਸ਼ਨ ਕਰਾਏ ਜਾਣੇ ਨੇ। ਹਰ ਸਾਲ ਸ਼ਾਂਤੀ ਦੇਵੀ ਹਸਪੀਟਲ ਇਸ ਤਰ੍ਹਾਂ ਦਾ ਫ੍ਰੀ ਕੈਂਪ ਹਮੇਸ਼ਾ ਆਰਗੇਨਾਈਜ਼ ਕਰਦਾ ਹੈ। कहते हैं कि कहते रोशनी बांटने का अगर दिल में इरादा है तो आपकी ज़िंदगी खुद ही रोशन हो जाती है।
जैसे अगर हम अंधेरे कमरे में जाते हैं और लाइट जलाते हैं तो हमें खुद भी रोशनी, प्रकाश का अनुभव होता है। आज वही कोशिश है हमारी लोगों की ज़िंदगी में दोबारा से रोशनी बांटने, उस शख्सियत को जिसकी वजह से आज हम यहाँ खड़े हैं, बहन जी शांति देवी जी, बहुत ही जिनके लिए मेरे मन में बहुत ही श्रद्धा है, बहुत नमन करती हूँ उन्हें, वो नारी शक्ति को। कहते हैं कि कपड़े पहनने से, भगवा कपड़े पहनने से कोई संत नहीं होता, अपने कर्मों से संत होता है। जब तक रहे उनकी हमेशा कोशिश अच्छे कर्म करने की रही कि वो कैसे अच्छे कर्म करें। ये उनका हमेशा से हमारे आज हमें चालीस साल हो गए हैं कि हम यहाँ पे ये कैंप जो है वो ऑर्गेनाइज कर रहे हैं और प्रभु की ऐसी कृपा है कि ये हमारा जो कैंप है ऑलवेज सक्सेसफुल हुआ। कभी शायद उन्हीं के आशीर्वाद से कभी कोई भी पेशेंट जो है उसका यहाँ से ऑपरेशन खराब नहीं हुआ। और मैं thanks करना चाहती हूँ एस एम ओ मिस्टर मनिंदर जीत सिंह जी का। उन्होंने मैं एक कॉल की, बहुत शायद पहली बार ही मेरी उनसे कॉल थी, लेकिन उन्होंने इतना अच्छी तरह से रिस्पांस दिया और उन्होंने मैडम सर्जन को बुला के, आई सर्जन मैम को बुला के, मनिंदर जी को बुला के कहा कि आप जैसे भी मैक्सिमम उनकी हेल्प होती है मैडम कीजिए। उनका जज्बा देख के मैं उनका दिल तहे दिल से धन्यवाद करती हूँ। आज ये जो कहते हैं दृष्टि का दान सबसे बड़ा दान है, ज़िंदगी का अंधेरा रोक देना, इसमें आज हमें इनर व्हील क्लब बटाला जो है उसने हमारा पूरे जज्बे के साथ सहयोग दिया है। वो यहाँ पे आके उन्होंने पूरी ड्यूटी दी है, इतने मेंबर्स को संभाला। मैं यहाँ पे जो अपने डॉक्टर हैं डॉक्टर मनदीप कौर जी, जो कि आई स्पेशलिस्ट हैं, उनका तहे दिल से धन्यवाद करना चाहती हूँ, जो कि बहुत ही डेडिकेटेड हैं। उन्होंने मेरे ख्याल अपने एक साल, उनको एक साल आए हुआ यहाँ पे, उन्होंने एक साल में मैक्सिमम पंजाब के जो हैं वो ऑपरेशन सर्जरीज की हैं। और आज भी जब मेरी उनसे बात हुई तो उन्होंने कहा कि मैडम कोई फ़र्क नहीं पड़ता, आप सौ केस लेके आइए, मैं सौ केस करूँगी। और अब हम अभी तक वक्त सिर्फ एक बजे का हुआ है और हम पाँच सौ पेशेंट चेक कर चुके हैं, जिसमें से सौ पेशेंट की सर्जरीज निकली हैं और चार सौ पेशेंट्स को हमने स्पेक्स बांट चुके हैं। पैरामेडिकल स्टाफ का और जितने भी वॉलंटियर्स आए हैं, जिन्होंने भी आ, हमारा इस चीज़ में योगदान दिया है, उन सब का धन्यवाद कर किया, इतना अप्रिशिएट किया और बच्चे बहुत अच्छे से उसको ऑर्गेनाइज किया, उन लोगों के भी हम धन्यवादी हैं इस चीज़ के लिए।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਨਦੀਪ ਕੌਰ, ਅੱਖਾਂ ਦੀ ਮਾਹਿਰ, ਸਿਵਲ ਹਸਪੀਟਲ ਬਟਾਲਾ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਅੱਜ ਅਸੀਂ ਸ਼ਾਂਤੀ ਦੇਵੀ ਮਹਾਜਨ ਚੈਰੀਟੇਬਲ ਹਸਪੀਟਲ ਦੇ ਵਿੱਚ ਆਪਣਾ ਕੈਂਪ ਲਗਾਇਆ ਹੈ ਜੀ। ਇਹ ਕੈਂਪ ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ ਹੈ ਜੀ।
ਇਹਦੇ ਵਿੱਚ ਅਸੀਂ ਅਰਾਊਂਡ ਪੰਜ ਸੌ ਤੋਂ ਜ਼ਿਆਦਾ O P D ਦੇ ਚੈੱਕਅਪ ਕਰ ਚੁੱਕੇ ਹਾਂ, ਜਿਸ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੇ ਮਰੀਜ਼ ਦੇਖੇ ਨੇ ਤੇ ਇਹ ਸਾਨੂੰ ਚਿੱਟੇ ਮੋਤੀਏ ਦੇ ਆਪਰੇਸ਼ਨ ਦੇ ਰਿਲੇਟਡ ਸਪਾਂਸਰ ਕਰ ਰਹੇ ਨੇ ਤੇ ਅਸੀਂ ਇੱਕ ਸੌ ਵੀਹ ਤੋਂ ਜ਼ਿਆਦਾ ਮਰੀਜ਼ ਸਿਲੈਕਟ ਕਰ ਚੁੱਕੇ ਹਾਂ, ਜਿਨ੍ਹਾਂ ਦਾ ਇਹ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਵਾਉਣਗੇ ਸਿਵਲ ਹਸਪਤਾਲ ਬਟਾਲਾ ਵਿਖੇ। ਹਾਂ, ਇਹਨਾਂ ਨੇ ਅਰਾਊਂਡ ਪੰਜ ਸੌ ਦੇ around near vision specs free of cost distribute ਕੀਤੇ ਨੇ ਜਿਨ੍ਹਾਂ ਨੂੰ ਲੋੜ ਸੀ, ਐਂਡ ਇਹਨਾਂ ਨੇ ਫ੍ਰੀ ਆਫ ਕਾਸਟ ਮੈਡੀਸਿਨਸ ਇੱਥੇ ਮੋਰ ਦੈਨ ਪੰਜ ਸੌ ਤੋਂ ਜ਼ਿਆਦਾ ਡਿਸਟ੍ਰੀਬਿਊਟ ਕੀਤੇ ਨੇ।
ਮੈਂ doctor Balwinder Sarkaria, president, inner wheel club Batala ਤੋਂ ਬੋਲ ਰਹੀ ਹਾਂ। ਅਸੀਂ ਸਾਰੇ ਕਲੱਬ ਨੇ ਔਰ ਸਾਰੇ ਮੈਂਬਰਸ ਨੇ ਸ਼ਾਂਤੀ ਦੇਵੀ ਹਸਪਤਾਲ ਦੇ ਨਾਲ ਕੋਲੈਬੋਰੇਟ ਕਰਕੇ ਆਈ ਚੈੱਕਅਪ ਕੈਂਪ ਲਗਾਇਆ ਹੈ ਔਰ ਸ- ਅਜੇ ਤੱਕ ਦੁਪਹਿਰ ਦੇ ਇੱਕ ਵਜੇ ਹੈ, ਅਸੀਂ ਕੋਈ ਚਾਰ ਸੌ ਦੇ ਕਰੀਬ ਮਰੀਜ਼ ਚੈੱਕ ਕਰ ਚੁੱਕੇ ਹਾਂ ਔਰ ਛੇ ਪੰਜ ਸੌ ਦੇ ਕਰੀਬ ਨੇੜੇ ਦੀਆਂ ਐਨਕਾਂ ਦੇ ਚੁੱਕੇ ਹਾਂ ਔਰ ਅੱਸੀ ਪੇਸ਼ੈਂਟ ਅਸੀਂ ਸਰਜਰੀ ਲਈ ਸਿਲੈਕਟ ਕਰ ਲਏ ਆ ਤੇ ਬਾਕੀ ਜਿੰਨੇ ਵੀ ਲੋਕ ਜਾਂ ਪੇਸ਼ੈਂਟ ਆਏ ਸੀ, ਸਭ ਨੂੰ ਫ੍ਰੀ ਲੰਗਰ ਕਰਾਇਆ ਗਿਆ ਹੈ, ਚਾਹ ਪਿਲਾਈ ਗਈ ਹੈ। ਬਾਕੀ ਸਾਡੇ ਸਾਰੇ ਮੈਂਬਰਸ ਨੇ ਔਰ ਸ਼ਾਂਤੀ ਦੇਵੀ ਹਸਪਤਾਲ ਦੇ ਸਟਾਫ ਨੇ, ਟਰਸਟ ਦੇ ਡਾਕਟਰ ਮੀਨਾ ਅ, ਚਾਂਦੇ ਜੀ ਚੇਅਰਪਰਸਨ ਹਨ, ਉਹਨਾਂ ਦੀ ਕੋਆਪਰੇਸ਼ਨ ਦੇ ਨਾਲ, ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਇਹ ਜੋ ਅੱਜ ਲਗਾਇਆ ਸੀਗਾ ਕੈਂਪ, ਬੜਾ ਸਕਸੈਸਫੁਲ ਹੋ ਰਿਹਾ ਔਰ ਅਜੇ ਵੀ ਪੇਸ਼ੈਂਟ ਆ ਰਹੇ ਹਨ ਔਰ ਚੈੱਕਅਪ ਹੋ ਰਹੀ ਆ। Thank you so much.
ਅੱਜ ਅਸੀਂ ਸ਼ਾਂਤੀ ਦੇਵੀ ਮਹਾਜਨ ਚੈਰੀਟੇਬਲ ਹਸਪਤਾਲ ਵਿਖੇ ਭੈਣ ਸ਼ਾਂਤੀ ਦੇਵੀ ਦੇਵੀ ਜੀ ਦੇ ਪੰਦਰਵੀਂ ਬਰਸੀ ਦੇ ਮੌਕੇ ਤੇ ਇਹ ਅੱਖਾਂ ਦਾ ਕੈਂਪ ਲਗਾਇਆ ਹੈ। ਇਹ ਭੈਣ ਜੀ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਕੈਂਪ ਕੋਈ ਨਾ ਕੋਈ ਕੈਂਪ ਲਗਾਉਂਦੇ ਹਾਂ, ਜਿਹਦੇ ਨਾਲ ਕਿ ਇਸ ਇਲਾਕੇ ਦੇ, ਸ਼ਹਿਰ ਦੇ ਗਰੀਬ, ਲੋੜਵੰਦ ਤੇ ਹੋਰ ਮਜ਼ਦੂਰਾਂ ਦੇ ਲਈ ਇਹ ਸੇਵਾ ਦਾ ਮੌਕਾ ਮਿਲਦਾ ਹੈ। ਇਹ ਅਸੀਂ ਕੈਂਪ ਭੈਣ ਜੀ ਦੀ ਯਾਦ 'ਚ ਇਸ ਕਰਕੇ ਲਗਾਉਂਦੇ ਹਾਂ, ਜਿਹੜੇ ਭੈਣ ਸ਼ਾਂਤੀ ਦੇਵੀ ਜੀ, ਜਿਨ੍ਹਾਂ ਨੇ ਕਿ ਆਪਣਾ ਸਾਰਾ ਜੀਵਨ ਸਾਰਾ ਜੀਵਨ ਉਹਨਾਂ ਨੇ ਸੰਘਰਸ਼ ਕੀਤਾ ਅਤੇ ਸਮਾਜ ਦੀ ਸੇਵਾ ਵਿੱਚ ਲਾਇਆ। ਇਹ ਭੈਣ ਜੀ ਦਾ ਜੀਵਨ ਕਾਫੀ ਆਪਣਾ ਵੀ ਟਫ ਰਿਹਾ, ਕਿਉਂਕਿ ਇਹਨਾਂ ਨੇ, ਭੈਣ ਜੀ ਨੇ ਆਪਣੀ ਸ਼ਾਦੀ ਵੀ ਨਹੀਂ ਕੀਤੀ, ਸਿਰਫ ਤੇ ਸਿਰਫ ਸਮਾਜ ਸੇਵਾ ਲਈ ਹੀ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਤੇ ਇਹ ਹਸਪਤਾਲ ਉਹਨਾਂ ਨੇ ਇੱਕ ਇੱਕ ਪੈਸਾ ਜੋੜ ਕੇ, ਲੋਕਾਂ ਕੋਲੋਂ ਇਕੱਠਾ ਕਰਕੇ ਤੇ ਆਪਣੀ ਜੋ ਕਮਾਈ ਉਹਨਾਂ ਕੀਤੀ, ਉਹਦੀ ਸਾਰੀ ਪ੍ਰਾਪਰਟੀ, ਜਿੰਨਾ ਪੈਸਾ ਇਸ ਹਸਪਤਾਲ ਦੇ ਵਿੱਚ ਦਾਨ ਕੀਤਾ। ਧਨ ਦੀ ਸੇਵਾ ਤੇ ਕੀਤੀ ਵੀ ਇਸ ਹਸਪਤਾਲ ਦੀ ਸੇਵਾ ਕੀਤੀ, ਤੇ ਅਸੀਂ ਇਹ ਜਿਹੜਾ ਕੈਂਪ ਹੈ ਉਹਨਾਂ ਨੂੰ ਹੀ ਸਮਰਪਿਤ ਕਰਦੇ ਹਾਂ।
ਅੱਜ ਇਹ ਜਿਹੜਾ ਸ਼ਾਂਤੀ ਦੇਵੀ ਮਹਾਜਨ ਚੈਰੀਟੇਬਲ ਹਸਪੀਟਲ ਵੱਲੋਂ ਉਪਰਾਲਾ ਕੀਤਾ ਗਿਆ, ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ, ਜਿਹਦੇ ਵਿੱਚ ਅਸੀਂ ਦਵਾਈਆਂ ਫ੍ਰੀ ਵੰਡ ਰਹੇ ਹਾਂ, ਐਨਕਾਂ ਦੇ ਰਹੇ ਹਾਂ ਪੇਸ਼ੈਂਟ ਨੂੰ ਔਰ ਡਾਕਟਰ ਸਾਹਿਬ ਨੇ ਕੱਢੇ ਨੇ, ਉਹ ਅਸੀਂ ਆਪਣੀ ਸੰਸਥਾ ਵੱਲੋਂ ਫ੍ਰੀ ਆਫ ਕਾਸਟ ਕਰਵਾਉਣੇ ਨੇ। ਇਹ ਜਿਹੜਾ ਉਪਰਾਲਾ ਸਾਡੀ ਸੰਸਥਾ ਨੇ ਕੀਤਾ, ਉਹਦੇ ਨਾਲ ਸਾਡੇ ਸਹਿਯੋਗ ਕਰ ਰਹੀ ਹੈ ਇਨਰ ਵੀਲ ਕਲੱਬ ਔਰ ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਆਪਣੀ ਅ, ਸ਼ਾਂਤੀ ਦੇਵੀ ਮਹਾਜਨ ਚੈਰੀਟੇਬਲ ਹਸਪੀਟਲ ਦੇ ਐਜ਼ ਏ ਟਰਸਟੀ ਹੋਣ ਦੇ ਨਾਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹ ਸਾਡਾ ਔਰ ਅੱਜ ਅਸੀਂ ਅ, ਜਿਹੜਾ ਇਹ ਕੈਂਪ ਲਗਾਇਆ, ਇਹ ਅਸੀਂ ਹਰ ਸਾਲ ਹੀ ਲਗਾਉਂਦੇ ਹਾਂ ਔਰ ਉਸ ਸ਼ਖਸੀਅਤ ਦੀ ਯਾਦ ਵਿੱਚ ਲਗਾਉਂਦੇ ਹਾਂ ਕਿ ਜਿਨ੍ਹਾਂ ਨੇ ਇਸ ਹਸਪੀਟਲ ਨੂੰ ਸਥਾਪਿਤ ਕੀਤਾ ਸੀ, ਭੈਣ ਸ਼ਾਂਤੀ ਦੇਵੀ ਮਹਾਜਨ ਜੀ। ਅੱਜ ਉਹਨਾਂ ਦੀ ਪੰਦਰਵੀਂ ਬਰਸੀ ਆ। ਉਹਨਾਂ ਨੂੰ ਵੀ ਮੈਂ ਸ਼ਤ ਸ਼ਤ ਨਮਨ ਕਰਨਾ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਭੈਣ ਜੀ।
ਸਰ, ਉਹ ਜਿਹੜਾ ਅੱਖਾਂ ਦੇ ਟੈਸਟ ਹੁੰਦੇ ਆ, ਉਹਦੇ ਆਪਰੇਸ਼ਨ ਜਿਹੜੇ ਹੁੰਦੇ ਆ, ਉਹ ਫ੍ਰੀ ਆ ਕਿ?
ਅਬ operation total free of cost ਕਰਾਵਾਂਗੇ। ਉਹ ਸੰਸਥਾ ਖਰਚਾ ਚੁੱਕੇਗੀ ਸਾਡੀ। ਸ਼ਾਂਤੀ ਦੇਵੀ ਮਹਾਜਨ ਚੈਰੀਟੇਬਲ ਹਸਪੀਟਲ ਜਿਹੜਾ ਵਾ, ਉਹ ਉਹ ਖਰਚਾ ਚੁੱਕੇਗਾ ਇਹਦਾ ਸਾਰਾ ਹੀ।
ਮੈਂ ਅਹ, ਆਪਣੇ ਡਾਕਟਰ ਸਾਹਿਬ ਕਿੱਥੋਂ ਆਏ ਆਪਣੇ?
ਜਿਹੜੇ ਡਾਕਟਰ ਸਾਹਿਬ ਸਾਡੇ ਅਹ, ਸ਼ਾ- ਅਹ,